ਸਤਿ ਸ਼੍ਰੀ ਅਕਾਲ ਜੀ, ਮੈਂ ਰੁਪਿੰਦਰ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ Hi Fi Exam Study ਦੇ ਉੱਪਰ। ਇਸ ਚੈਨਲ ਦੇ ਉੱਪਰ ਮਾਸਟਰ ਕੇਡਰ ਪੰਜਾਬੀ, ਲੈਕਚਰਾਰ ਕੇਡਰ ਦੇ ਪੇਪਰ ਦੀ ਤਿਆਰੀ ਕਰਵਾਈ ਜਾ ਰਹੀ ਆ। 10-12 ਟੈਸਟ ਸੀਰੀਜ਼ ਕਵਰ ਕਰਨ ਤੋਂ ਬਾਅਦ ਆਪਾਂ ਟੌਪਿਕ ਵਾਈਜ਼ ਸਿਲੇਬਸ ਆ ਜਿਹੜਾ ਕਵਰ ਕਰਾਂਗੇ ਤੇ ਅੱਜ ਆਪਣੀ 7ਵੀਂ ਕਲਾਸ ਆ, ਸ਼ੁਰੂ ਕਰਦੇ ਹਾਂ ਜੀ ਅੱਜ ਦਾ ਪ੍ਰਸ਼ਨ ਨੰਬਰ 1। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਨਾਮਦੇਵ ਜੀ ਦੇ ਕਿੰਨੇ ਸ਼ਬਦ ਹਨ? ਸਹੀ ਉੱਤਰ ਲਗਾਓ ਜੀ, ਭਗਤ ਨਾਮਦੇਵ ਜੀ ਦੇ ਕਿੰਨੇ ਸ਼ਬਦ ਹਨ? ਸਹੀ ਉੱਤਰ ਆਪਣੇ ਕੋਲੇ ਆਪਸ਼ਨ ਨੰਬਰ 1, 61। ਪ੍ਰਸ਼ਨ ਨੰਬਰ 2, ਸੱਭਿਆਚਾਰ ਅਤੇ ਪੰਜਾਬੀ ਸੱਭਿਆਚਾਰ ਦਾ ਲੇਖਕ ਹੈ। ਵੈਰੀ ਵੈਰੀ ਇੰਪੋਰਟੈਂਟ ਪ੍ਰਸ਼ਨ, ਲਗਭਗ ਹਰੇਕ ਪੇਪਰ ਦੇ ਵਿੱਚ ਪੁੱਛ ਲਿਆ ਜਾਂਦਾ, ਚਾਹੇ ਉਹ UGC net ਹੋਵੇ, ਮੈਰੀਟੋਰੀਅਸ ਲੈਕਚਰਰ ਦਾ ਹੋਵੇ ਜਾਂ ਫਿਰ ਮਾਸਟਰ ਕੇਡਰ ਦਾ। ਸੇਮ ਟੂ ਸੇਮ ਕੁਐਸਚਨ ਇਸੇ ਵਰਡਿੰਗ ਦੇ ਵਿੱਚ ਪੁੱਛਿਆ ਜਾਂਦਾ। ਸਹੀ ਉੱਤਰ ਕਿਹੜਾ ਹੈ ਜੀ? Option number 3, Gurbakhsh Singh Frank. ਪ੍ਰਸ਼ਨ ਨੰਬਰ 3, ਸ਼ਾਂਤ ਰਸ ਦਾ ਸਥਾਈ ਭਾਵ ਹੈ। ਚਾਰ ਆਪਸ਼ਨਾਂ ਨੇ, ਸਹੀ ਉੱਤਰ ਦਿਓ ਜੀ। ਸਹੀ ਉੱਤਰ ਹੈ ਆਪਣੇ ਕੋਲੇ ਆਪਸ਼ਨ ਨੰਬਰ 2, ਵੈਰਾਗ। ਜਦੋਂ ਸ਼ਾਂਤੀ ਹੁੰਦੀ ਹੈ ਤਾਂ ਉਦੋਂ ਵੈਰਾਗ ਪੈਦਾ ਹੁੰਦਾ। ਪ੍ਰਸ਼ਨ ਨੰਬਰ 4, ਅੰਨ੍ਹੇ ਘੋੜੇ ਦਾ ਦਾਨ ਕਿਸ ਦੀ ਰਚਨਾ ਹੈ? ਚਾਰਾਂ ਵਿੱਚੋਂ ਸਹੀ ਉੱਤਰ ਦੇਣਾ। ਕਿਹੜਾ ਉੱਤਰ ਲਗਾਓਗੇ ਜੀ ਤੁਸੀਂ? ਅੰਨ੍ਹੇ ਘੋੜੇ ਦਾ ਦਾਨ ਗੁਰਦਿਆਲ ਸਿੰਘ ਜੀ ਦੀ ਰਚਨਾ, ਆਪਸ਼ਨ ਨੰਬਰ 3। ਅੱਗੇ ਚੱਲਦੇ ਹਾਂ ਜੀ। ਪ੍ਰਸ਼ਨ ਨੰਬਰ 5, ਨਾਇਤ ਦੀ ਪ੍ਰਕਾਰ ਹੈ। ਪੂਜਾ ਗੀਤ, ਰੁੱਤ ਗੀਤ, ਇਸ਼ਟ ਗੀਤ ਜਾਂ ਤਿਉਹਾਰ ਗੀਤ। ਚਾਰਾਂ ਆਪਸ਼ਨਾਂ ਦੇ ਵਿੱਚੋਂ ਸਹੀ ਉੱਤਰ ਲਗਾਓ ਜੀ। ਨਾਇਤ ਦੀ ਪ੍ਰਕਾਰ ਹੈ, ਸੂਫੀ ਮਤ ਵਿੱਚ ਨਾਇਤ ਹੈ ਤੇ ਉਹਦੀ ਪ੍ਰਕਾਰ ਦੱਸਣੀ ਆ। ਆਪਸ਼ਨ ਨੰਬਰ 3, ਈਸ਼ਟ ਗੀਤ, ਜਿਹਨੂੰ ਆਪਾਂ ਅਰਾਧਿਆ ਵੀ ਬੋਲ ਸਕਦੇ ਹਾਂ। ਪ੍ਰਸ਼ਨ ਨੰਬਰ 6, ਸ਼ੈਲੀ ਹੀ ਸ਼ਖਸੀਅਤ ਹੈ ਕਿਸ ਪੰਜਾਬੀ ਵਾਰਤਕਾਰ ਉੱਪਰ ਢੁਕਦਾ ਹੈ? ਵੈਰੀ ਵੈਰੀ ਇੰਪੋਰਟੈਂਟ ਪ੍ਰਸ਼ਨ ਹੈ ਇਹ, ਪੇਪਰ ਵਿੱਚ ਵਾਰ-ਵਾਰ ਪੁੱਛਿਆ ਜਾਂਦਾ। ਸਹੀ ਉੱਤਰ ਦਿਓ ਜੀ। ਸਹੀ ਉੱਤਰ ਹੈ ਜੀ ਆਪਣੇ ਕੋਲ ਆਪਸ਼ਨ ਨੰਬਰ 4, ਗੁਰਬਖਸ਼ ਸਿੰਘ ਪ੍ਰੀਤਲੜੀ। ਜਿਨ੍ਹਾਂ ਨੇ ਲਗਾਇਆ ਗੁਰਬਖਸ਼ ਸਿੰਘ ਪ੍ਰੀਤਲੜੀ, ਉਹਨਾਂ ਦਾ ਉੱਤਰ ਠੀਕ ਆ, ਸ਼ਾਬਾਸ਼। ਜਿਨ੍ਹਾਂ ਨੇ ਕੋਈ ਹੋਰ ਲਗਾਇਆ ਉਹਨਾਂ ਨੂੰ ਤਿਆਰੀ ਦੀ ਜ਼ਰੂਰਤ ਆ। ਅੱਗੇ ਚੱਲਦੇ ਹਾਂ ਜੀ। ਪ੍ਰਸ਼ਨ ਨੰਬਰ 7, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਕਿਹੜਾ ਰੂਪ ਲੋਕ ਕਾਵਿ ਰੂਪ ਨਹੀਂ ਹੈ? ਚਾਰਾਂ ਦੇ ਵਿੱਚੋਂ ਸਹੀ ਉੱਤਰ ਦਿਓ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਕਿਹੜਾ ਰੂਪ ਲੋਕ ਕਾਵਿ ਰੂਪ ਨਹੀਂ ਹੈ? ਕਾਵਿ ਰੂਪ ਹੋ ਸਕਦਾ ਪਰ ਲੋਕ ਕਾਵਿ ਰੂਪ ਨਹੀਂ ਹੈ। ਪ੍ਰਸ਼ਨ ਨੂੰ ਪਹਿਲਾਂ ਧਿਆਨ ਨਾਲ ਸਮਝਣਾ, ਫਿਰ ਉੱਤਰ ਦਿਓ। ਸਹੀ ਉੱਤਰ ਹੈ ਜੀ ਆਪਣੇ ਕੋਲੇ ਪਦਾ। ਇਹ ਲੋਕ ਕਾਵਿ ਰੂਪ ਨਹੀਂ ਹੈ। ਪ੍ਰਸ਼ਨ ਨੰਬਰ 8, ਸੱਧਰਾਂ ਦੇ ਹਾਰ ਕਹਾਣੀ ਵਿੱਚ ਕਿੰਨੀਆਂ ਕਹਾਣੀਆਂ ਹਨ? ਸਹੀ ਉੱਤਰ ਦਿਓ ਜੀ। ਸਹੀ ਉੱਤਰ ਹੈ ਜੀ ਆਪਣੇ ਕੋਲ ਆਪਸ਼ਨ ਨੰਬਰ 3, 9 ਕਹਾਣੀਆਂ ਨੇ। ਤੇ ਇਹ ਵੀ ਦੱਸ ਦਿਓ ਕਿ ਸੱਧਰਾਂ ਦੇ ਹਾਰ ਕਹਾਣੀ ਸੰਗ੍ਰਹਿ ਕਿਸ ਦਾ? ਇਹ ਨਾਨਕ ਸਿੰਘ ਦਾ। Very important. ਅਕਸਰ ਸੱਧਰਾਂ ਦੇ ਹਾਰ ਬਾਰੇ ਕੋਈ ਨਾ ਕੋਈ ਪ੍ਰਸ਼ਨ ਆ ਜਿਹੜਾ ਪੇਪਰ ਵਿੱਚ ਪੁੱਛ ਲਿਆ ਜਾਂਦਾ ਹੈ। ਪ੍ਰਸ਼ਨ ਨੰਬਰ 9, ਉਹ ਘੱਟੇ ਦੀ ਪਿੰਡੇ ਤੇ ਮਲਦਾ ਏ ਵਿਭੂਤੀ, ਉਹ ਖਾਂਦਾ ਏ ਅੱਧੀ ਤੇ ਵੰਡਦਾ ਏ ਸਬੂਤੀ, ਕਿਸ ਕਵੀ ਦੀਆਂ ਸਤਰਾਂ ਹਨ? ਸਹੀ ਉੱਤਰ ਦੀ ਚੋਣ ਕਰੋ ਜੀ। ਮਲਦਾ ਇਕੱਠਾ ਏ। ਉਹ ਘੱਟੇ ਦੀ ਪਿੰਡੇ ਤੇ ਮਲਦਾ ਏ ਵਿਭੂਤੀ, ਉਹ ਖਾਂਦਾ ਏ ਅੱਧੀ ਤੇ ਵੰਡਦਾ ਏ ਸਬੂਤੀ, ਕਿਸ ਕਵੀ ਦੀਆਂ ਸਤਰਾਂ ਹਨ? ਸਹੀ ਉੱਤਰ ਹੈ ਜੀ ਆਪਣੇ ਕੋਲ ਵਿਧਾਤਾ ਸਿੰਘ ਤੀਰ। ਪ੍ਰਸ਼ਨ ਨੰਬਰ 10, ਕਿਸ ਆਧੁਨਿਕ ਕਵੀ ਦਾ ਜੀਵਨ ਕਾਲ 1937 ਤੋਂ 1973 ਹੈ? ਵੈਰੀ ਇੰਪੋਰਟੈਂਟ, ਪੇਪਰ ਵਿੱਚ ਅਕਸਰ ਸਾਲ ਦੇ ਕੇ ਕੁਐਸਚਨ ਪੁੱਛ ਲਿਆ ਜਾਂਦਾ ਹੈ, ਤਾਂ ਤੁਸੀਂ ਇਸ ਤਰੀਕੇ ਨਾਲ ਵੀ ਪ੍ਰਸ਼ਨਾਂ ਨੂੰ ਯਾਦ ਕਰਨ ਦੀ ਪ੍ਰੈਕਟਿਸ ਕਰਨੀ ਆ। ਤੇ ਇਹਦਾ ਸਹੀ ਉੱਤਰ ਹੈ ਜੀ ਆਪਣੇ ਕੋਲ ਸ਼ਿਵ ਕੁਮਾਰ ਬਟਾਲਵੀ। ਇਹਨਾਂ ਦੇ ਜੀਵਨ ਵਿੱਚ 7 ਅੱਖਰ ਦੀ ਬੜੀ ਇੰਪੋਰਟੈਂਟ ਸੀ। ਪ੍ਰਸ਼ਨ ਨੰਬਰ 11, ਅਜਿਹਾ ਕਿਹੜਾ ਤੱਤ ਹੈ ਜੋ ਨਾਟਕ ਨੂੰ ਬਾਕੀ ਸਾਹਿਤ ਰੂਪਾਂ ਨਾਲੋਂ ਵੱਖ ਕਰਦਾ ਹੈ? ਸਹੀ ਉੱਤਰ ਲਾਓ ਜੀ। ਸਹੀ ਉੱਤਰ ਹੈ ਜੀ ਆਪਣੇ ਕੋਲ ਰੰਗਮੰਚ। ਰੰਗਮੰਚ ਇੱਕ ਅਜਿਹਾ ਤੱਤ ਹੈ ਜੋ ਨਾਟਕ ਨੂੰ ਬਾਕੀ ਸਾਹਿਤ ਰੂਪਾਂ ਨਾਲੋਂ ਵਖਰਾਉਂਦਾ ਹੈ। ਪ੍ਰਸ਼ਨ ਨੰਬਰ 12, ਨਵੀਂਓ ਨਵੀਂ ਬਹਾਰ, ਸਮੇਂ ਦੀ ਨਵੀਂਓ ਨਵੀਂ ਬਹਾਰ ਕਿਸ ਦੀਆਂ ਸਤਰਾਂ ਹਨ? ਸਹੀ ਉੱਤਰ ਦਿਓ ਜੀ। ਇਹ ਨੇ ਧਨੀ ਰਾਮ ਚਾਤ੍ਰਿਕ ਦੀਆਂ। ਆਪਸ਼ਨ ਨੰਬਰ 3 ਸਹੀ ਆ। ਪ੍ਰਸ਼ਨ ਨੰਬਰ 13, ਗੀਤਾਂ ਦਾ ਬਾਦਸ਼ਾਹ ਹੈ। ਚਾਰ ਆਪਸ਼ਨਾਂ ਨੇ, ਇਹਦੇ ਵਿੱਚੋਂ ਸਹੀ ਆਪਸ਼ਨ ਸੁਣਨੀ ਆ। ਗੀਤਾਂ ਦਾ ਬਾਦਸ਼ਾਹ ਕਿਹਨਾਂ ਨੂੰ ਕਿਹਾ ਜਾਂਦਾ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲੇ ਨੰਦ ਲਾਲ ਨੂਰਪੁਰੀ। ਇਹਨਾਂ ਨੇ ਕੋਲੰਬੀਆ ਫਿਲਮ ਕੰਪਨੀ ਲਈ ਗੀਤ ਲਿਖੇ, ਕੰਮ ਕੀਤਾ।
ਤੇ ਸੁਰਿੰਦਰ ਕੌਰ ਜੀ ਨੇ ਵੀ ਇਹਨਾਂ ਦੇ ਗੀਤ ਗਾਏ ਨੇ, ਜਿਹੜੇ ਕਿ ਬੜੇ ਮਕਬੂਲ ਹੋਏ ਨੇ। ਪ੍ਰਸ਼ਨ ਨੰਬਰ 14, ਸਮਾਜਿਕ ਕੁਰੀਤੀਆਂ ਅਤੇ ਬੁਰਾਈਆਂ ਨੂੰ ਵਿਅੰਗਾਤਮਿਕ ਢੰਗ ਨਾਲ ਪੇਸ਼ ਕਰਦਾ ਹੈ। ਸਹੀ ਉੱਤਰ ਦਿਓ ਜੀ। ਸਮਾਜਿਕ ਕੁਰੀਤੀਆਂ ਅਤੇ ਬੁਰਾਈਆਂ ਨੂੰ ਵਿਅੰਗਾਤਮਿਕ ਢੰਗ ਨਾਲ ਪੇਸ਼ ਕਰਦਾ ਹੈ ਚਰਨ ਸਿੰਘ ਸ਼ਹੀਦ। ਇਹ ਹਾਸਰਸੀ ਕਵੀ ਵੀ ਹੋਏ ਨੇ। ਪ੍ਰਸ਼ਨ ਨੰਬਰ 15, ਧਰਤੀ ਹੇਠਲਾ ਬਲਦ ਕਹਾਣੀ ਦਾ ਰਚਨਾਕਾਰ ਹੈ। ਸਹੀ ਉੱਤਰ ਦਿਓ ਜੀ। ਸਹੀ ਉੱਤਰ ਹੈ ਆਪਣੇ ਕੋਲੇ ਆਪਸ਼ਨ ਨੰਬਰ 3, ਕੁਲਵੰਤ ਸਿੰਘ ਵਿਰਕ। ਪ੍ਰਸ਼ਨ ਨੰਬਰ 16, ਪੱਤਲ ਕਾਵਿ ਰੂਪ ਦਾ ਸੰਬੰਧ ਹੈ। ਸਹੀ ਉੱਤਰ ਲਾਓ ਜੀ। ਪੱਤਲ ਕਾਵਿ ਰੂਪ ਦਾ ਸੰਬੰਧ ਹੈ ਵਿਆਹ ਨਾਲ। ਪ੍ਰਸ਼ਨ ਨੰਬਰ 17, ਅੱਧੀ ਮਿੱਟੀ ਅੱਧਾ ਸੋਨਾ ਸਵੈ ਜੀਵਨੀ ਹੈ। ਚਾਰਾਂ ਦੇ ਵਿੱਚੋਂ ਸਹੀ ਉੱਤਰ ਲਾਓ ਜੀ। ਅੱਧੀ ਮਿੱਟੀ ਅੱਧਾ ਸੋਨਾ ਸਵੈ ਜੀਵਨੀ ਹੈ। ਇਹ ਹੈ ਜੀ ਸੁਹਿੰਦਰ ਸਿੰਘ ਵਣਜਾਰਾ ਬੇਦੀ ਦੀ। ਇਹਨਾਂ ਦੇ ਚਾਰ ਭਾਗ ਹੋਏ ਨੇ। ਦੂਜਾ ਭਾਗ ਹੈ ਗਲੀਏ ਚਿੱਕੜ ਦੂਰ ਘਰ, ਜਿਸ ਲਈ ਇਹਨਾਂ ਨੂੰ ਭਾਰਤ ਸਾਹਿਤ ਅਕੈਡਮੀ ਅਵਾਰਡ ਮਿਲਿਆ 1988 ਦੇ ਵਿੱਚ। 1988 ਦੇ ਵਿੱਚ ਗਲੀਏ ਚਿੱਕੜ ਦੂਰ ਘਰ ਨੂੰ ਭਾਰਤ ਸਾਹਿਤ ਅਕੈਡਮੀ ਅਵਾਰਡ ਮਿਲਿਆ। ਫਿਰ ਹੈ ਮੇਰੇ ਰਾਹਾਂ ਦੇ ਰੰਗ, ਉਸ ਤੋਂ ਬਾਅਦ ਹੈ ਮੇਰਾ ਪਿੰਡ, ਮੇਰਾ ਨਾਨਕਾ ਪਿੰਡ। ਇਹ ਚਾਰ ਭਾਗ ਹੋਏ ਨੇ ਇਹਨਾਂ ਦੀ ਸਵੈ ਜੀਵਨੀ ਦੇ। ਪ੍ਰਸ਼ਨ ਨੰਬਰ 18, ਮੈਨੂੰ ਟੈਗੋਰ ਬਣਾ ਦੇ ਮਾਂ ਦਾ ਮੁੱਖ ਪਾਤਰ ਕੌਣ ਹੈ? ਬੱਦਰੂ, ਸੋਮਾ, ਬੰਤਾ, ਮੁਰਾਦ। ਚਾਰੇ ਆਪਸ਼ਨਾਂ ਦੇ ਵਿੱਚ ਸਹੀ ਆਪਸ਼ਨ ਚੁਣ ਕੇ ਆਪਾਂ ਨੇ ਉੱਤਰ ਲਗਾਉਣਾ ਹੈ। ਸਹੀ ਉੱਤਰ ਹੈ ਜੀ ਬੱਦਰੂ। ਪ੍ਰਸ਼ਨ ਨੰਬਰ 19, ਰੱਬ ਦੇ ਨਾਂ 'ਤੇ ਦਿੱਤੇ ਦਾਨ ਨੂੰ ਕੀ ਕਿਹਾ ਜਾਂਦਾ ਹੈ? ਰੱਬ ਦੇ ਨਾਂ 'ਤੇ ਦਿੱਤੇ ਦਾਨ ਨੂੰ ਕੀ ਕਿਹਾ ਜਾਂਦਾ ਹੈ? ਚਾਰਾਂ ਦੇ ਵਿੱਚੋਂ ਸਹੀ ਉੱਤਰ ਚੁਣਨਾ ਆਪਾਂ ਨੇ। ਸਹੀ ਉੱਤਰ ਹੈ ਜੀ ਆਪਣੇ ਕੋਲੇ ਜ਼ਕਾਤ। ਸੂਫੀ ਮੱਤ ਦੇ ਵਿੱਚ ਜਿਹੜਾ ਰੱਬ ਦੇ ਨਾਂ 'ਤੇ ਦਾਨ ਦਿੱਤਾ ਜਾਂਦਾ, ਉਹਨੂੰ ਜ਼ਕਾਤ ਕਿਹਾ ਜਾਂਦਾ, ਅਤੇ ਗੁਰਸਿੱਖੀ ਦੇ ਵਿੱਚ ਆ ਜਿਹੜਾ ਉਹਨੂੰ ਦਸਵੰਧ ਕਿਹਾ ਜਾਂਦਾ ਹੈ। ਆਪਣੀ ਆਮਦਨ ਦਾ 10ਵਾਂ ਹਿੱਸਾ ਜੋ ਦਾਨ ਕੀਤਾ ਜਾਂਦਾ, ਉਹ ਦਸਵੰਧ ਹੁੰਦਾ, ਅਤੇ ਦਸਵੰਧ ਦੀ ਪ੍ਰਥਾ ਹੈ ਜਿਹੜੀ ਗੁਰੂ ਅਰਜਨ ਦੇਵ ਜੀ ਨੇ ਚਲਾਈ ਸੀ। ਪ੍ਰਸ਼ਨ ਨੰਬਰ 20, ਸੁਲਤਾਨ ਬਾਹੂ ਦੀ ਸ਼ਖਸੀਅਤ 'ਤੇ ਕਿਸ ਦਾ ਪ੍ਰਭਾਵ ਹੈ? ਸਹੀ ਉੱਤਰ ਲਾਓ ਜੀ।
ਸੁਲਤਾਨ ਬਾਹੂ ਦੀ ਸ਼ਖਸੀਅਤ 'ਤੇ ਮਾਤਾ ਦਾ ਪ੍ਰਭਾਵ ਹੈ। ਪ੍ਰਸ਼ਨ ਨੰਬਰ 21, ਹੇਠ ਲਿਖਿਆਂ ਵਿੱਚੋਂ ਕਿਹੜਾ ਨਾਵਲ ਗੁਰਦਿਆਲ ਸਿੰਘ ਦਾ ਨਹੀਂ ਹੈ? ਚਾਰੇ ਆਪਸ਼ਨਾਂ ਦੇ ਵਿੱਚੋਂ ਸਹੀ ਉੱਤਰ ਚੁਣਨਾ ਤੇ ਇੱਕ ਵਾਰ ਪ੍ਰਸ਼ਨ ਨੂੰ ਦੁਬਾਰਾ ਪੜ੍ਹੋ ਤੇ ਪੁੱਛਿਆ ਕੀ ਹੈ ਇਹਨਾਂ ਨੇ। ਹੇਠ ਲਿਖਿਆਂ ਵਿੱਚੋਂ ਕਿਹੜਾ ਨਾਵਲ ਗੁਰਦਿਆਲ ਸਿੰਘ ਦਾ ਨਹੀਂ ਹੈ? ਨਹੀਂ ਪੁੱਛਿਆ ਆਪਾਂ ਤੋਂ। ਕਈ ਵਾਰ ਪੇਪਰ ਵਿੱਚ ਹਾਂ ਨਹੀਂ ਹੈ ਦੇ ਵਿੱਚ ਉਲਝ ਕੇ ਤੁਸੀਂ ਗਲਤ ਉੱਤਰ ਲਗਾ ਦਿੰਦੇ ਹੋ ਤੇ ਆਪਣਾ ਪਹਿਲਾ ਫਰਜ਼ ਬਣਦਾ ਕਿ ਪ੍ਰਸ਼ਨ ਨੂੰ ਧਿਆਨ ਨਾਲ ਪੜ੍ਹੀਏ, ਫਿਰ ਉੱਤਰ ਲਗਾਈਏ। ਤੇ ਆਪਸ਼ਨ ਨੰਬਰ 4 ਸਹੀ ਹੈ ਆਪਣੇ ਕੋਲੇ। ਜੋ ਸੁੰਦਰੀ ਨਾਵਲ ਹੈ ਇਹ ਗੁਰਦਿਆਲ ਸਿੰਘ ਦਾ ਨਹੀਂ ਹੈ, ਤਾਂ ਫਿਰ ਇਹ ਕਿਹਨਾਂ ਦਾ? ਇਹ ਆ ਭਾਈ ਵੀਰ ਸਿੰਘ ਦਾ, ਭਾਈ ਵੀਰ ਸਿੰਘ। ਤੇ ਇਹ 1897-98 ਦੇ ਵਿੱਚ ਲਿਖਿਆ ਗਿਆ। ਜਿਹੜੇ ਉੱਪਰਲੇ ਤਿੰਨ ਨਾਵਲ ਨੇ ਇਹ ਗੁਰਦਿਆਲ ਸਿੰਘ ਦੇ ਨੇ। ਜੋ ਅੱਧ ਚਾਨਣੀ ਰਾਤ ਨਾਵਲ ਹੋਇਆ, ਇਹਦੇ ਲਈ ਗੁਰਦਿਆਲ ਸਿੰਘ ਨੂੰ ਭਾਰਤ ਸਾਹਿਤ ਅਕਾਦਮੀ ਅਵਾਰਡ ਮਿਲਿਆ 1975 ਦੇ ਵਿੱਚ। ਜੋ ਪਰਸਾ ਹੋਇਆ, ਇਹਦੇ ਲਈ ਗਿਆਨਪੀਠ ਪੁਰਸਕਾਰ ਮਿਲਿਆ। 22 ਨੰਬਰ ਪ੍ਰਸ਼ਨ, ਮਾਲਾ ਮਣਕੇ ਕਿਸ ਦੀ ਰਚਨਾ ਹੈ? ਵੈਰੀ ਵੈਰੀ ਇੰਪੋਰਟੈਂਟ ਪ੍ਰਸ਼ਨ। ਪਿਛਲੀ ਵਾਰ ਜੋ ਮਾਸਟਰ ਕੇਡਰ ਦਾ ਪੇਪਰ ਹੋਇਆ ਸੀ ਉਸ ਵਿੱਚ ਪੁੱਛਿਆ ਗਿਆ ਪ੍ਰਸ਼ਨ ਹੈ। ਤੇ ਸਹੀ ਉੱਤਰ ਕੀ ਹੈ ਆਪਣੇ ਕੋਲੇ? ਸਹੀ ਉੱਤਰ ਹੈ ਜੀ ਆਪਣੇ ਕੋਲੇ ਨਰਿੰਦਰ ਸਿੰਘ ਕਪੂਰ। ਪ੍ਰਸ਼ਨ ਨੰਬਰ 23, ਮੈਂ ਅੰਨਿਆ ਘੋਸ਼ ਨਹੀਂ ਦੀ ਵਿਧਾ ਹੈ। ਸਹੀ ਉੱਤਰ ਦਿਓ ਜੀ। ਕਵਿਤਾ, ਕਹਾਣੀ, ਨਾਵਲ, ਨਾਟਕ, ਕੀ ਵਿਧਾ ਹੈ ਦੱਸੋ? ਮੈਂ ਅੰਨਿਆ ਘੋਸ਼ ਨਹੀਂ, ਮੈਂ ਅੰਨਿਆ ਘੋਸ਼ ਨਹੀਂ ਦੀ ਵਿਧਾ ਹੈ ਕਹਾਣੀ। ਤੇ ਇਹ ਕਹਾਣੀ ਕਿਹਨਾਂ ਦੀ ਹੈ? ਇਹ ਸੁਖਜੀਤ ਦੀ ਕਹਾਣੀ ਹੈ, ਸੁਖਜੀਤ। ਤੇ ਇਹਨੂੰ 2022 ਦੇ ਵਿੱਚ ਭਾਰਤ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ। ਪ੍ਰਸ਼ਨ ਨੰਬਰ 24, ਅੰਮ੍ਰਿਤਾ ਪ੍ਰੀਤਮ ਦਾ ਨਾਗਮਣੀ ਕਦੋਂ ਪ੍ਰਕਾਸ਼ਿਤ ਹੋਇਆ? ਸਹੀ ਉੱਤਰ ਦਿਓ ਜੀ। ਸਹੀ ਉੱਤਰ ਆਪਣੇ ਕੋਲੇ ਆਪਸ਼ਨ ਨੰਬਰ 3, 1966। ਪ੍ਰਸ਼ਨ ਨੰਬਰ 25, ਪਾਸ ਨੇ ਆਪਣੀਆਂ ਕਵਿਤਾਵਾਂ ਵਿੱਚ ਵੱਧ ਤਰਜੀਹ ਕਿਹੜੇ ਵਿਸ਼ੇ ਨੂੰ ਦਿੱਤੀ ਹੈ? ਸਹੀ ਉੱਤਰ ਲਾਓ ਜੀ।
ਅੱਜ ਤੁਹਾਡਾ ਕੋਈ ਹੋਮਵਰਕ ਨਹੀਂ, ਇੱਥੇ ਹੀ ਤੁਹਾਨੂੰ ਪ੍ਰਸ਼ਨ ਦਾ ਉੱਤਰ ਦਿੱਤਾ ਜਾਊਗਾ। ਸਹੀ ਉੱਤਰ ਹੈ ਜੀ ਆਪਣੇ ਕੋਲ ਇਨਕਲਾਬੀ ਚੇਤਨਾ। ਕਲਾਸ ਪਸੰਦ ਆਈ ਤਾਂ ਤੁਸੀਂ ਇਸ ਨੂੰ ਸ਼ੇਅਰ ਕਰੋ ਤਾਂ ਕਿ ਦੂਜੇ ਬੱਚਿਆਂ ਤੱਕ ਵੀ ਜਾਣਕਾਰੀ ਪਹੁੰਚੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਕਲਾਸ ਦੇ ਵਿੱਚ। ਧੰਨਵਾਦ, ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।